ਸੋਨੂ, ਵੇ ਸੋਨੂ, ਇੱਧਰ ਆ।
ਹਾਂਜੀ। ਕੀ ਗੱਲ, ਤੁਸੀਂ ਬੜੇ ਟਾਈਮ ਨਾਲ ਰਜਾਈ 'ਚ ਵੜ ਗਏ?
ਮੈਂ ਉਦਾਂ ਹੀ ਵੜ ਗਈ, ਠੰਡ ਸੀ ਅੱਜ, ਮੈਂ ਕਿਹਾ ਚੱਲ ਠੰਡ ਜਿਹੀ ਲੱਗਣ ਡਈ ਤੇ ਮੈਂ ਚੱਲ ਬਹਿ ਜਾਂਦੀ।
ਠੰਡ ਜ਼ਿਆਦਾ ਲੱਗਣ ਡਈ ਆ?
ਹੋਰ ਠੰਡ ਜ਼ਿਆਦਾ ਹੀ ਤੇ ਤਾਂ ਹੀ ਬੈਠੀ ਹਾਂ।
ਹਾਂ,
ਹਾਂ ਪੁੱਤ ਵੇਖ, ਇਹਨੂੰ ਸੁਮਨ ਨੂੰ ਥੋੜਾ ਸਮਝਾਇਆ ਕਰ, ਹੈਂ।
ਦੱਸੋ ਕੀ ਗੱਲ?
ਤੁਸੀਂ ਭਰਾ ਭਰਾ ਜੇ ਫਿਰ ਵੀ, ਤੇ ਉਹ ਕਹਿੰਦੀ ਆ ਵੀ ਵੱਡਾ ਸਭ ਕੁਛ ਸਾਂਭਦਾ, ਵੱਡਾ ਸਭ ਕੁਛ ਲੈਂਦਾ, ਹੈਂ। ਤੇ ਇਹ ਕਹਿੰਦੀ ਆ ਵੀ ਮੈਨੂੰ ਕੁਛ ਨਹੀਂ ਮਿਲਦਾ ਹੈਗਾ। ਤੇ ਇਹਨੂੰ ਥੋੜਾ ਸਮਝਾ, ਤੇ ਏਦਾਂ ਗੱਲ ਮਾੜੀ ਆ।
ਹੋਇਆ ਕੀ ਆ? ਮੈਨੂੰ ਤਾਂ ਕਿਸੇ ਗੱਲ ਦਾ ਵੀ ਨਹੀਂਗਾ ਪਤਾ।
ਇਹ ਮੈਂ ਜੇ ਹੁਣ ਉਹਦੇ ਸਾਹਮਣੇ ਕਰਾਂ, ਇਹਦੀ ਜਠਾਣੀ ਦੇ ਸਾਹਮਣੇ, ਤੇ ਫਿਰ ਇਹ ਆਂਦੀ ਆ ਵੀ ਉਹ ਆਂਦੀ ਕੰਮ ਨਹੀਂ ਇਹ ਕਰਦੀ, ਹੈਂ, ਤੇ ਕੰਮ ਮੈਂ ਸਾਰਾ ਕਰਨੀ ਆ। ਇਹ ਉੱਠਦੀ ਬੜੀ ਦੇਰ ਨਾਲ, ਤੇ ਫਿਰ ਦੋਵਾਂ ਨੂੰ ਸਮਝਾਵਾਂਗੇ, ਉਹਨੂੰ ਵੀ ਤੇ ਇਹਨੂੰ ਵੀ, ਵੀ ਬਹਿ ਕੇ ਇੱਕ ਦਿਨ ਤੂੰ ਕੰਮ ਸਾਰਾ ਕਰ ਲਾ ਤੇ ਇੱਕ ਦਿਨ ਮਤਲਬ ਉਹ ਸਾਰਾ ਕੰਮ ਕਰ ਲੇ, ਤੇ ਏਦਾਂ ਘਰ 'ਚ ਲੜਾਈ ਨਹੀਂ ਪਾਉਣੀ। ਮੈਂ ਜਿੰਨਾ ਚਿਰ ਜੀਨੀ ਆ ਮੈਂ ਅੱਡ ਨਹੀਂ ਹੋਣ ਦੇਣਾ, ਹੈਂ।
ਨਹੀਂ, ਇਹੋ ਜਿਹੀ ਤੇ ਕੋਈ ਗੱਲ ਹੀ ਨਹੀਂ ਹੋਈ ਅੱਡ ਉੱਡ ਹੋਣ ਵਾਲੀ।
ਤੇ ਕਾਰੀ ਮੁਖਤਾਰੀ ਰਹਿ ਗਈ ਮੇਰੀ, ਜੋ ਮੈਂ ਲਿਆ ਕੇ ਦਵਾਂਗੀ ਇਹ ਵਰਤਣ, ਮੈਂ ਕਿਸੇ ਗੱਲੋਂ ਇਹਨਾਂ ਨੂੰ ਔਖਿਆ ਨਹੀਂ ਰਹਿਣ ਦਾਂਗੀ, ਜਿਹੜੀ ਚੀਜ਼ ਮੰਗਣ ਮੈਂ ਦਵਾਂਗੀ। ਤੇ ਮੈਂ ਉਹਨੂੰ ਵੱਡੀ ਨੂੰ ਵੀ ਸਮਝਾਵਾਂਗੀ ਵੀ ਇਹ ਇੱਦਾਂ ਤੁਸੀਂ ਇਕੱਠੀਆਂ ਰਹੋ ਤੇ ਤੁਹਾਡਾ ਕੋਈ ਬਣ ਜਾਏਗਾ। ਉਹ ਭਰਾ ਭਰਾ ਬੜੇ ਥਪਾਕ ਨਾ ਵਾ, ਤੇ ਇੱਦਾਂ ਘਰ 'ਚ ਥਪਾਕੀ ਬੇਥਪਾਕੀ ਪੈ ਜੂਗੀ, ਤੇ ਫਿਰ ਤੁਸੀਂ ਕਿਸ ਤਰ੍ਹਾਂ ਤੁਹਾਡਾ ਕੰਮ ਚੱਲੂ ਘਰ ਦਾ।
ਓਏ ਉਹ ਤੇ ਗੱਲ ਠੀਕ ਵਾ, ਪਰ ਹੋਇਆ ਕੀ ਆ, ਕੀ ਕਹਿੰਦੀ ਸੀਗੀ?
ਉਹ ਕਹਿੰਦੀ ਆ ਵੀ ਮੈਨੂੰ ਮਤਲਬ ਕੁਛ ਮਿਲਦਾ ਨੀ ਗਾ, ਹੈਂ, ਮੈਨੂੰ ਜਾਣ ਲੱਗੀ ਨੂੰ ਪੈਸੇ ਥੋੜ੍ਹੇ ਦਿੰਦੇ ਆ ਤੇ ਮੁੜ ਕੇ ਮੈਥੋਂ ਹਿਸਾਬ ਮੰਗਦੇ ਆ। ਤੇ ਮੈਂ ਆਖਿਆ ਵੀ ਪੈਸੇ ਕਿਸੇ ਕੋਲ ਨਹੀਂ ਲੈਣੇ, ਤੂੰ ਮੇਰੇ ਕੋਲ ਲੈ, ਜਿੰਨੇ ਤੈਨੂੰ ਚਾਹੀਦੇ ਮੈਂ ਤੈਨੂੰ ਦਾਂਗੀ। ਮੈਂ ਉਹ ਵੱਡੀ ਜਾਏਗੀ ਉਹਨੂੰ ਵੀ ਮੈਂ ਪੈਸੇ ਦਾਂਗੀ, ਇਹਨੂੰ ਜਾਏਗੀ ਤੇ ਮੈਂ ਦੋਵਾਂ ਨੂੰ ਮੈਂ ਦਾਂਗੀ। ਤੇ ਨਾ ਉਹ ਕਹੇ ਵੀ ਮੈਨੂੰ ਥੋੜ੍ਹੇ ਦਿੱਤੇ ਜਾਣ ਲੱਗੀ, ਤੇ ਉਹ ਵੀ ਨਾ ਕਹੇ ਵੀ ਮੈਨੂੰ ਨਹੀਂ ਮਿਲੇ ਪੈਸੇ। ਇੱਦਾਂ ਘਰ 'ਚ ਬਖਾਨ ਪੈਂਦੀ, ਜਿੰਨਾ ਚਿਰ ਮੈਂ ਜਿੰਨੀ ਮੈਂ ਅੱਡ ਨਹੀਂ ਇਹਨਾਂ ਨੂੰ ਹੋਣ ਦੇਣਾ, ਤੇ ਨਾ ਮੈਂ ਨਾ ਆਪਣੇ ਦੋਵਾਂ ਬੱਚਿਆਂ ਨੂੰ ਸਮਝਾਉਂਗੀ।
ਆਹੋ, ਇਹ ਤੇ ਗੱਲ ਸਹੀ ਆ ਉਦਾਂ, ਪਰ ਪਤਾ ਨਹੀਂ ਇਹਦੇ ਦਿਮਾਗ ਨੂੰ ਕੀ ਹੋਇਆ ਵਾ।
ਹਾਂ ਨਹੀਂ, ਮੈਂ ਹੁਣ ਸਮਝਾਉਣਾ ਇਹਨੂੰ ਲੱਗ।
ਮੈਂ ਤੇ ਆਪ ਨਹੀਂ ਕਦੇ ਕਦੇ ਇਦਾਂ ਦੀ ਗੱਲ ਕੀਤੀ, ਪਤਾ ਨਹੀਂ ਕੀ ਪੈ ਗਿਆ ਇਹਦੇ ਦਿਮਾਗ 'ਚ।
ਹਾਂ ਨਹੀਂ ਤੇ ਆਹੋ, ਤੇ ਇਹਦਾ ਘਰਾਂ ਦੇ ਝੱਟ ਨਹੀਂ ਲੰਘਦੇ, ਰਲ ਮਿਲ ਕੇ ਰਹਿਣਗੇ, ਸਾਡਾ ਟਾਈਮ ਵਧੀਆ ਪਾਸ ਹੋਣ ਡਿਆ, ਹੈਂ। ਤੇ ਇਹਨੂੰ ਮੈਂ ਸਮਝਾਉਂਦੀ ਹਾਂ ਵੱਖਰਿਆ ਕਰਕੇ ਥੋੜ੍ਹਾ। ਤੇ ਜੇ ਹੁਣ ਮੈਂ ਉਹਨੂੰ ਵੀ ਆਖਣਾ ਵਾ ਵੀ ਕਾਰੀ ਮੁਖਤਾਰੀ ਰਹੇਗੀ ਮੇਰੀ ਜਿੰਨਾ ਚਿਰ ਮੈਂ ਜੀਨੀ ਆ, ਤੇ ਤੁਸੀਂ ਕਮਾਓ ਲਿਆਓ, ਤੁਹਾਡਾ ਖਾਣ ਦਾ ਮਤਲਬ ਪਾਉਣ ਦਾ ਹੰਡਾਉਣ ਦਾ ਕੋਈ ਮੈਂ ਬੋਲਣ ਉਹਨੂੰ ਨਹੀਂ ਦੇਣਾ। ਉਹਨੂੰ ਜੇ ਨਹੀਂ ਤੁਹਾਡੀ ਉਹ ਆਂਦੀ ਕੰਮ ਇਹ ਘੱਟ ਕਰਦੀ, ਇੱਕ ਦਿਨ ਇਹ ਵਾਰੀ ਬੰਨ ਲੈ, ਸਾਰਾ ਕੰਮ ਘਰ ਦਾ ਇਹ ਕਰੇ, ਤੇ ਬੇਟਾ ਛੋਟਾ ਉਹਨੂੰ ਮੈਂ ਖਿਡਾਵਾਂਗੀ। ਤੇ
ਉਹ ਚੱਲ ਵਾਰੀ ਵਾਲੀ ਤੇ ਗੱਲ ਹੀ ਕੋਈ ਨਹੀਂ, ਕਿੰਨਾ ਕੁ ਕੰਮ ਆ ਕਿਤੇ।
ਹੈਂ ਤੇ ਚੱਲ ਨਹੀਂ ਤੇ ਫਿਰ ਇੱਕ ਦਿਨ ਉਹ ਰੈਸਟ ਕਰੇ, ਇੱਕ ਦਿਨ ਉਹ ਕਰੇ। ਇੱਕ ਵੱਡੀ ਕੋਲੋਂ ਵੀ ਮੈਂ ਸਾਰਾ ਕੰਮ ਕਰਾਵਾਂਗੀ, ਤੇ ਜਿੱਦਣ ਇਹਦੀ ਨਹੀਂ ਵਾਰੀ ਉਦਣ ਵਿਹਲੀ ਰਹੇ, ਇਹਨੂੰ ਅਸੀਂ ਕੋਈ ਕੰਮ ਨਹੀਂ ਕਹਾਂਗੇ।
ਹੈਂ, ਏਦਾਂ ਘਰ 'ਚ ਰਹੋ ਰਲ ਕੇ ਮਿਲ ਕੇ ਤੇ ਤੁਹਾਡਾ ਕੁਛ ਬਣੇਗਾ ਭਰਾਵਾਂ ਭਰਾਵਾਂ ਦਾ। ਏਦਾਂ ਅਲੱਗ ਅਲੱਗ ਹੋ ਗਏ ਕੱਖ ਵੀ ਨਹੀਂ ਬਣਨਾ। ਤੇ ਮੈਂ ਚੱਲ ਜਿੰਨਾ ਚਿਰ ਜੀਂਦੀ ਹਾਂ ਮੈਂ ਨਹੀਂ ਉਹ ਅੱਡ ਹੋਣ ਦੇਣਾ।
ਚੱਲ ਕੋਈ ਨਹੀਂ, ਮੈਂ ਪੁੱਛ ਲੈਣਾ ਉਹਨੂੰ ਕੀ ਗੱਲ ਵਾ।
ਆਹੋ ਹਾਂ, ਤੇ ਮੈਂ ਫਿਰ ਇਹਨੂੰ ਵੱਖਰਿਆ ਕਰਕੇ ਮੈਂ ਸਮਝਾਉਂਗੀ ਨਾ।
ਆਹੋ ਕੋਈ ਨਹੀਂ।
ਆਹੋ, ਇਹਨੇ ਹੁੰਦਿਆਂ ਆਖਿਆ, ਫਿਰ ਉਹਨੇ ਵੀ ਵੱਡੀ ਨੇ ਗੁੱਸਾ ਕਰ ਲੈਣਾ ਵੀ ਮੈਂ ਹੀ ਕਰਨੀ ਆ।
ਹੂੰ।
ਤੇ ਮੈਂ ਉਹਨੂੰ ਵੀ ਆਖੂੰਗੀ ਵੀ ਤੂੰ ਜ਼ਿਆਦਾ ਨਹੀਂ ਫਿਰ ਉਹਦੇ ਨਾਲ ਕਰਦੀ, ਉਹ ਵੀ ਬਥੇਰਾ ਕਰਦੀ ਆ।
ਚਲੋ ਕੋਈ ਨਹੀਂ, ਠੀਕ ਹੈ, ਪੁੱਛ ਲੈਣਾ ਮੈਂ।
ਹਾਂ, ਪੁੱਛ। ਜਦੋਂ ਪੈਂਦੀਆਂ ਗੁੱਸੇ ਪੈਂਦੀਆਂ ਦੋਏ, ਤੇ ਦੋਵਾਂ ਨੂੰ ਮੈਂ ਸਮਝਾਉਣਾ ਹੁਣ ਚੰਗੀ ਤਰ੍ਹਾਂ।
ਸੁਮਨ, ਕੀ ਬਣ ਡਿਆ?
ਹਾਂਜੀ। ਕੁਛ ਨਹੀਂ, ਬਸ ਵਿਹਲੀ।
ਚੱਲ ਇੱਧਰ ਆ, ਮੇਰੀ ਗੱਲ ਸੁਣ।
ਹਾਂਜੀ, ਦੱਸੋ।
ਇੱਥੇ ਬਹਿ।
ਕੀ ਹੋ ਗਿਆ ਨਾ?
ਹੋਣਾ ਕੀ ਹੈ, ਤੇਰਾ ਮੈਨੂੰ ਲਾਮਾ ਮਿਲਿਆ ਵਾ।
ਕਾਹਦਾ ਲਾਮਾ ਮਿਲ ਗਿਆ ਮੇਰਾ?
ਤੂੰ ਮਾਤਾ ਨਾਲ ਕੀ ਗੱਲਾਂ ਕਰਦੀ ਰਹਿਣੀ?
ਕਿਹੜੀਆਂ ਗੱਲਾਂ ਕੀਤੀਆਂ ਮਾਤਾ ਨਾਲ? ਜੋ ਹੋਣ ਡਿਆ ਘਰ 'ਚ ਉਹੀ ਕੀਤਾ।
ਕੀ ਘਰ ਚ ਹੋਣ ਡਿਆ? ਚੰਗੇ ਭਲੇ ਤੇ ਹੈਗੇ ਆ, ਤੈਨੂੰ ਚੰਗਾ ਨਹੀਂ ਲੱਗਦਾ ਇਕੱਠ?
ਮੈਨੂੰ ਤਾਂ ਕੋਈ ਚੰਗਾ ਲੱਗਣ ਨਹੀਂ ਡਿਆ ਵੀ ਚੰਗਾ ਸਾਡੇ ਘਰ 'ਚ ਹੋਣ ਡਿਆ। ਤੁਹਾਨੂੰ ਨਹੀਂ ਕੁਝ ਸਮਝ ਆਉਣ ਡਈ?
ਮੈਨੂੰ ਸਾਰੀ ਸਮਝ ਆ, ਮੈਂ ਨਿਆਣਾ ਤਾਂ ਨਹੀਂਗਾ।
ਮੈਨੂੰ ਤਾਂ ਲੱਗਣ ਡਿਆ ਜਿਵੇਂ ਨਿਆਣੇ ਹੀ ਹੁੰਦੇ ਆ।
ਤੈਨੂੰ ਲੱਗਣ ਡਿਆ, ਤੇਰੇ ਵਰਗਾ ਹੋ ਜਾ ਤੇ ਫਿਰ ਮੈਂ ਸਿਆਣਾ ਵਾਂ।
ਹਾਂਜੀ, ਦੱਸੋ, ਇਹੋ ਕੁਝ ਪੁੱਛਣਾ?
ਇਹੋ ਕੁਛ ਕੀ ਪੁੱਛਣਾ ਸੀ? ਮੈਂ ਤੈਨੂੰ ਪੁੱਛਣ ਡਿਆ ਵੀ ਗੱਲਾਂ ਕੀ ਕੀਤੀਆਂ ਤੂੰ?
ਗੱਲਾਂ ਇਹ ਕੀਤੀਆਂ ਵੀ ਸਭ ਕੁਝ ਹੁਣ ਵੱਡੇ ਸਾਂਭਣ ਡੇ, ਤੇ ਜੇ ਉਹ ਕੰਮ ਕਰਨ ਡੇ ਤੇ ਫਿਰ ਸੁਣਾਉਂਦੇ ਕਾਹਤੋਂ ਆ?
ਕੰਮ ਕਰਨ ਦੇ ਦੱਸ, ਕੰਮ ਕਰਦੀ ਐ ਤੂੰ ਹੀ ਨਾਲ ਕਰਾ ਲਿਆ ਕਰ ਥੋੜਾ ਬਹੁਤਾ, ਕੀ ਹੋ ਚੱਲਾ ਵਾ?
ਤੇ ਮੈਂ ਕਰਾਉਣੀ ਆ, ਤੁਹਾਨੂੰ ਪਤਾ ਨਿੱਕਾ ਜਿਹਾ ਨਿਆਣਾ ਵਾ, ਰਾਤ ਨੂੰ ਕਿੰਨੀ ਵਾਰੀ ਉੱਠਣਾ ਪੈਂਦਾ ਵਾ।
ਉੱਠਣਾ ਪੈਂਦਾ, ਚਲੋ ਉਹ ਗੱਲ ਵੱਖਰੀ ਆ, ਪਰ ਇਦਾਂ ਦੀਆਂ ਗੱਲਾਂ ਕਰਨੀਆਂ ਜ਼ਰੂਰੀ ਆ?
ਤੇ ਹੁਣ ਮੈਂ ਲੇਟ ਉੱਠਦੀ ਆ, ਚਲ ਕੀ ਹੋਇਆ, ਜਿੰਨਾ ਮੈਥੋਂ ਹੁੰਦਾ ਮੈਂ ਕਰ ਲੈਣੀ ਆ। ਰਾਤ ਨੂੰ ਵੀ ਜਾਗਣਾ ਪੈਂਦਾ ਵਾ ਤੇ ਫਿਰ ਤੇ ਥਕਾਵਟ ਤੇ ਤੁਹਾਨੂੰ ਪਤਾ ਹੋ ਹੀ ਜਾਂਦੀ ਏ।
ਥਕਾਵਟ ਹੋ ਜਾਂਦੀ ਤੈਨੂੰ ਜਿਹੜੀ।
ਤੇ ਜੇ ਉਹ ਕੰਮ ਕਰ ਲੈਂਦੇ, ਸੁਣਾਉਂਦੇ ਰਹਿੰਦੇ ਆ, ਮਹਾਰਾਣੀ ਉਹ ਤੇ ਮਹਾਰਾਣੀ ਜੇ, ਤੇ ਉਹਨਾਂ ਨੂੰ ਕੋਈ ਜਵਾਬ ਨਹੀਂ ਦਿੱਤਾ ਗਿਆ ਤੁਹਾਡੇ ਕੋਲੋਂ?
ਤੇ ਮਾੜਾ ਕਹਿਤਾ? ਮਹਾਰਾਣੀ ਕਿਹਾ, ਔਰ ਮਾੜਾ ਮਾੜਾ ਤੈਨੂੰ ਇਹ ਚ ਕੀ ਕਹਿਤਾ?
ਸਮਝੋ, ਥੋੜਾ ਬਹੁਤਾ ਸਮਝੋ।
ਸਮਝਿਆ ਹੀ ਆ ਮੈਂ।
ਉਹਨਾਂ ਆਪਣਾ ਸਭ ਕੁਝ ਬਣਾ ਲੈਣਾ ਤੇ ਸਾਡਾ ਕੋਈ ਬਣਨਾ ਨਹੀਂ ਹੈ।
ਕੀ ਬਣਾ ਲੈਣਾ ਉਹਨਾਂ ਨੇ? ਇੱਥੇ ਸਾਹਮਣੇ ਹੀ ਆ ਸਾਰਾ ਕੁਝ।
ਮੈਨੂੰ ਤੇ ਸਾਹਮਣੇ ਕੁਝ ਦਿਖਣ ਹੀ ਨਹੀਂ ਡਿਆ।
ਤੈਨੂੰ ਤੇ ਤੈਨੂੰ ਓਦਾਂ ਅੱਖਾਂ ਤੇ ਪੜਦੇ ਪਏ ਆ ਤੇਰੇ।
ਅਸੀਂ ਤੇ ਕਿਤੇ ਜਾਣਾ ਹੁੰਦਾ ਉਦੋਂ ਵੀ ਮੰਗ ਕੇ ਜਾਈਦਾ ਵੀ ਸਾਨੂੰ ਦੋ, ਅਸੀਂ ਤੇ ਉੱਥੇ ਜਾਣਾ, ਕਿਤੇ ਜਾਣਾ।
ਆਹੋ, ਜਾਣਾ ਹੁੰਦਾ ਤੂੰ ਮੰਗ ਕੇ ਜਾਨੀ, ਤੇ ਫੇਰ ਕੀ ਇਹ ਘਰੋਂ ਲੋਕੀ ਮੰਗ ਕੇ ਲੈਂਦੇ ਪੈਸੇ?
ਤੁਹਾਡੇ ਤੋਂ ਉਦਾਂ ਹੀ ਅੱਖਾਂ ਤੇ ਪੱਟੀ ਬੱਧੀ ਏ।
ਬੱਧੀ ਮੈਨੂੰ ਲੱਗਦਾ ਤੇਰੇ ਬੱਧੀ ਆ, ਏਦਾਂ ਨਹੀਂ ਚੰਗੇ ਲੱਗਦਾ।
ਚੰਗੇ ਨਹੀਂ ਲੱਗੀਦਾ, ਮੈਨੂੰ ਪਤਾ ਵਾ, ਮੈਂ ਨਿਆਣੀ ਤੇ ਨਹੀਂ ਆ।
ਤੈਨੂੰ ਕੱਲੀ ਨੂੰ ਤੰਗੀ ਆ, ਵੱਡੀ ਭਾਬੀ ਵੀ ਤਾਂ ਹੈਗੀ ਆ ਨਾ, ਉਹਨੇ ਕਦੇ ਗੱਲ ਕੀਤੀ ਇਦਾਂ ਦੀ?
ਤੇ ਵੱਡੀ ਭਾਬੀ ਸਭ ਕੋ ਤੇ ਸਾਂਭਣ ਡਈ, ਉਹਨੂੰ ਕੀ ਲੋੜ ਹੈ ਕਰਨ ਦੀ?
ਆਹ, ਕਰਨ ਦੀ ਲੋੜ ਨਹੀਂ ਇਹਨੂੰ। ਐਵੇਂ ਨਾ ਥੋੜਾ ਜਿਹਾ ਦਿਮਾਗ, ਆਪਣਾ ਦਿਮਾਗ ਨਾਲ ਸੋਚਿਆ ਕਰ ਗੱਲਾਂ, ਇਦਾਂ ਦੀਆਂ ਗੱਲਾਂ ਬੜੀ ਦੂਰ ਜਾਂਦੀਆਂ ਹੁੰਦੀਆਂ ਐਵੇਂ।
ਤੁਸੀਂ ਤੇ ਉਦਾਂ ਹੀ ਨਿਆਣਪੁਣਾ ਜਿਹਾ ਅਜੇ ਵੀ ਕਰਦੇ।
ਆਹ, ਨਿਆਣਪੁਣਾ ਕਰਨਾ ਮੈਂ।
ਥੋੜਾ ਬਹੁਤਾ ਤੁਸੀਂ ਵੀ ਹਿਸਾਬ ਕਿਤਾਬ ਰੱਖਿਆ ਕਰੋ, ਕਿੱਥੋਂ ਕਿੰਨੇ ਆਉਂਦੇ ਵਾ, ਫਸਲ ਦੇ ਕਿੰਨੇ ਆਏ ਆ, ਝੋਨੇ ਦੇ ਕਿੰਨੇ ਆਉਂਦੇ, ਕਣਕ ਦੇ ਕਿੰਨੇ ਆਉਂਦੇ ਆ। ਕਦੀ ਤੁਸੀਂ ਹਿਸਾਬ ਪੁੱਛਿਆ ਉਹਨਾਂ ਕੋਲੋਂ?
ਹਿਸਾਬ ਕਾਹਦਾ ਰੱਖਾਂ, ਮੰਡੀ ਖੋਲੀ ਆਪਾਂ?
ਤੇ ਮੰਡੀ ਤੇ ਜਾਂਦੇ ਨਹੀਂ ਆ?
ਜਾਂਦੇ ਨਹੀਂ ਆ, ਮੈਨੂੰ ਪਤਾ ਹੀ ਹੈ ਕਿੰਨਾ ਕੁ ਹਿਸਾਬ ਕਿਤਾਬ ਆ।
ਜੇ ਤੁਹਾਨੂੰ ਪਤਾ ਹੋਏ ਤੇ ਫਿਰ ਘਾਟੇ ਕਾਹਦੇ?
ਤੇ ਤੂੰ ਰੱਖ ਲਿਆ ਕਰ।
ਤੂੰ ਰੱਖ ਲਿਆ ਕਰ। ਤੇ ਜੇ ਮੈਂ ਰੱਖਣ ਲੱਗੀ ਫਿਰ ਤੇ ਤੁਸੀਂ ਮੇਰੇ ਮੂੰਹ ਹੀ ਬੰਦ ਕਰੀ ਜਾਣ ਡੇ।
ਤੂੰ ਬਣ ਜਾ ਮਨੀਮ।
ਮਨੀਮ ਬਣ ਜਾ, ਬੋਲੀ ਨਾ ਤੂੰ ਬਸ, ਮੈਂ ਹੁਣ ਚੁੱਪ ਕਰਕੇ ਬੈਠੀ ਰਵਾਂ। ਉਹਨਾਂ ਏਦਾਂ ਕਰਨਾ, ਸਭ ਕੁਝ ਸਾਂਝੇ ਘਰ 'ਚ ਬਣਾ ਦੇਣਾ, ਸਾਡਾ ਕੁਛ ਨਹੀਂ ਬਣਨਾ।
ਤੇ ਤੂੰ ਬਣਾਉਣਾ ਕੀ ਆ? ਚੰਗਾ ਭਲਾ ਘਰ ਬਣਿਆ ਵਾ, ਤੈਨੂੰ ਕੀ ਚਾਹੀਦਾ ਵਾ?
ਤੇ ਘਰ ਬਣਿਆ, ਘਰ ਸਾਂਝਾ ਹੀ ਆ, ਤੇ ਕੋਲ ਪੈਸੇ ਹੋਣਗੇ ਚਾਰ ਤੇ ਆਪਣਾ ਘਰ ਵੱਖਰਾ ਬਣਾਵਾਂਗੇ। ਕੱਲ ਨੂੰ ਸਾਡਾ ਮੁੰਡਾ ਜਵਾਨ ਹੋਣਾ ਆ।
ਤੇਰੇ ਨਾਲ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂ ਹੈ।
ਜਾਓ ਆਪਣੇ ਵੀਰ ਕੋਲ ਜਾਓ, ਉਹਨਾਂ ਕੋਲ ਗੱਲਾਂ ਸੁਣੋ ਜਾ ਕੇ। ਮੇਰੀ ਤੇ ਗੱਲ ਤੁਹਾਡੇ ਪੱਲੇ ਪੈਣੀ ਨਹੀਂ ਹੈ। ਹੱਦ ਹੋ ਗਈ ਹੈ ਤੁਹਾਡੇ ਵਾਲੀ। ਜੋ ਕੁਝ ਸਮਝਾਓ ਸਮਝਣਾ ਹੀ ਨਹੀਂ ਹੁੰਦਾ ਇਹਨਾਂ ਨੇ। ਚਲ ਕੋਈ ਨਹੀਂ, ਲੱਗ ਜੂਗਾ ਪਤਾ, ਅਜੇ ਤਾਂ ਤੁਹਾਨੂੰ ਸਮਝ ਨਹੀਂ ਨਾ ਆਉਂਦੀ, ਲੱਗੂਗਾ ਗਾਂਹ ਗਾਂਹ।
ਸੋਨੂੰ, ਕੀ ਗੱਲ ਆ, ਬੜਾ ਮੂੰਹ ਬਣਾਇਆ ਵਾ?
ਨਹੀਂ ਨਹੀਂ, ਮੂੰਹ ਤੇ ਨਹੀਂ ਬਣਾਇਆ, ਉਦਾਂ ਹੀ।
ਹਾਂ, ਓਦਾਂ ਕਿੱਦਾਂ?
ਬਸ ਵੈਸੇ ਹੀ ਕਿ।
ਨਹੀਂ, ਫਿਰ ਵੀ ਕੀ ਗੱਲ ਹੋਈ ਆ?
ਗੱਲ ਕੋਈ ਵੀ ਨਹੀਂ ਹੋਈ।
ਸੁਮਨ ਨੇ ਤਾਂ ਨਹੀਂ ਆਖਿਆ ਕੁਛ?
ਨਾ ਨਾ, ਸੁਮਨ ਨੇ ਕੀ ਕਹਿਣਾ।
ਹਾਂ, ਮੈਂ ਕੀ ਪਤਾ।
ਨਹੀਂ ਨਹੀਂ।
ਗੱਲ ਦਿਲ 'ਚ ਨਹੀਂ ਰੱਖੀਦੀ ਹੁੰਦੀ, ਜੇ ਕੋਈ ਹੈਗੀ ਗੱਲਬਾਤ ਤਾਂ ਨਿੱਕੀ ਮੋਟੀ ਦੱਸ ਦੇ।
ਤੇ ਜੇ ਹੋਏ ਤਾਂ ਤੁਹਾਨੂੰ ਪਤਾ ਹੀ ਹੋਣੀ ਹੈ।
ਤੇ ਮੈਂ ਐਡੀ, ਮੈਂ ਤੈਨੂੰ ਕਾਹਨੂੰ ਪੁੱਛਦੀ, ਮੈਂ ਸ਼ੁਦੈਣ ਆ? ਮੈਂ ਕਿਹੜਾ ਬਾਬਾ ਵਾਂ ਵੀ ਜਾਣੀ ਜਾਣਾ ਵੀ ਮੈਨੂੰ ਦਿਲ ਦੀਆਂ ਜਾਣਦੀਆਂ ਮੈਂ ਤੇਰੀਆਂ ਦੀਆਂ।
ਆਹੋ, ਚਲੋ ਕੋਈ ਗੱਲ ਨਹੀਂ, ਗੱਲ ਹੁੰਦੀ ਤੇ ਮੈਂ ਦੱਸ ਹੀ ਦੇਣੀ।
ਹਾਂ। ਨਹੀਂ, ਹੈ ਤੇ ਜ਼ਰੂਰ ਆ ਕੋਈ, ਓਦਾਂ ਲੁਕਾ ਰੱਖਣ ਡਿਆ ਮੇਰੇ ਕੋਲੋਂ।
ਲੈ ਲੁਕਾ ਕਾਹਦਾ ਰੱਖਣਾ ਮੈਂ, ਤੁਹਾਨੂੰ ਪਤਾ ਲੱਗ ਹੀ ਜਾਣਾ ਸੀ।
ਕੀ ਪਤਾ ਸਾਨੂੰ, ਮੈਨੂੰ ਕਿੱਥੋਂ ਪਤਾ ਲੱਗਣਾ ਸੀ?
ਨਾ ਨਾ, ਘਰ 'ਚ ਪਤਾ ਲੱਗ ਹੀ ਜਾਂਦਾ ਹਰ ਗੱਲ ਦਾ।
ਨਹੀਂ ਲੱਗਦਾ, ਅੰਦਰੇ ਅੰਦਰ ਹੋ ਜਾਏ ਫੇਰ ਨਹੀਂ ਲੱਗਦਾ, ਬਾਹਰ ਨਿਕਲੇ ਤੇ ਫੇਰ ਪਤਾ ਲੱਗਦਾ।
ਨਹੀਂ ਨਹੀਂ। ਨਹੀਂ ਨਹੀਂ, ਕੋਈ ਗੱਲ ਵੀ ਨਹੀਂ ਗੀ।
ਹਾਂ।
ਵੀਰ ਕਿੱਥੇ ਆ?
ਵੀਰ ਵੀ ਉੱਥੇ ਕਿਤੇ ਹੋਣਾ ਹਵੇਲੀ ਭੁੱਲੀ। ਹਾਂ।
ਚਲੋ ਕੋਈ ਨਹੀਂ।
ਹਾਂ।
ਰੋਟੀ ਪਾਣੀ ਬਣਾ ਲਿਆ ਵਾ?
ਨਹੀਂ, ਇਹ ਬਣਾਉਣਾ ਵਾ। ਕੀ ਖਾਣਾ ਵਾ? ਜੋ ਆਖਣਾ ਖਾਓਗੇ ਉਹ ਮੈਂ ਬਣਾ ਲੈਣੀ ਆ, ਰੋਟੀ ਬਣਾਉਂਦਾ ਕਿਹੜਾ ਚਿਰ ਲੱਗਣਾ।
ਖਾਣਾ ਕੀ ਹੈ ਇਹ ਤਾਂ ਮੈਨੂੰ ਆਪ ਨਹੀਂ ਸਮਝ ਆਉਣੀ, ਜੋ ਬਣਾਓਗੇ ਹੀ ਖਾ ਲਾਂਗੇ।
ਮੈਂ ਵੀ ਅਜੇ ਸੋਚਣ ਹੀ ਡਈ ਆ ਕੀ ਬਣਾਵਾਂ, ਗੋਭੀ ਬਣਾਵਾਂ, ਗਾਜਰਾਂ ਬਣਾਵਾਂ, ਕੀ ਬਣਾਵਾਂ।
ਚਲੋ ਸੋਚ ਲਓ ਤੁਸੀਂ ਫਿਰ।
ਮੈਂ ਬਹਿ ਕੇ ਸੋਚਦੀ ਰਹਿੰਦੀ ਆ ਤੇ ਤੁਸੀਂ ਖਾਣ ਵਾਲੇ ਨਾ ਦੱਸਿਓ।
ਨਹੀਂ ਨਹੀਂ, ਦੱਸਣਾ ਕੀ ਹੈ, ਜੋ ਬਣੇ ਤੁਹਾਨੂੰ ਪਤਾ ਖਾ ਹੀ ਲੈਣਾ ਵਾ।
ਚੱਲ ਕੋਈ ਨੀ, ਫਿਰ ਬਣਾ ਲੈਂਦੇ ਆ ਆਪਣੀ ਮਰਜ਼ੀ ਨਾਲ ਹੀ।
ਆਹੋ।
ਹਾਂ।
ਵੀਰ, ਕੀ ਗੱਲ ਆ?
ਹੂੰ। ਕੋਈ ਨੀ, ਗੱਲ ਤਾਂ ਕੱਖ ਨਹੀਂ ਗੀ।
ਹੂੰ।
ਆ ਮਾੜਾ ਜਿਹਾ ਲੱਕ ਜਿਹੀ ਚੂਲੀ ਲਾਗੇ ਪੀੜ ਹੁੰਦੀ ਹੈ।
ਪੀੜ ਹੋਣ ਡਈ ਆ?
ਆਹ ਜਦੋਂ ਠਾਹ ਹੋਈ ਮੁੜ ਕੇ ਤਾਂ ਨਹੀਂ ਹੋਇਆ ਜਾਂਦਾ।
ਇਹ ਕਿੱਦਾਂ ਹੋ ਗਈ ਆ?
ਇਹ ਪਤਾ ਨਹੀਂ ਵਿੱਚੋਂ ਹੋ ਜਾਂਦੀ ਮਹੀਨੇ ਦੋਵੇਂ ਤਿੰਨੀ ਨਾ ਪੈ ਜਾਂਦਾ ਨੁਸਖੇ ਜਿਹਾ।
ਤੁਸੀਂ ਇੱਥੇ ਲੰਮੇ ਪਏ ਰਹਿੰਦੇ, ਘਰ ਉਧਰ ਪੈ ਜਾਣਾ ਸੀ।
ਮੈਂ ਚੱਲ ਇੱਥੇ ਪੈ ਜਾਂਦੇ ਹਾਂ।
ਹੂੰ।
ਆਹ ਡੰਗਰਾਂ ਲਾਗੇ ਚੱਲ ਵੇਖਣ ਡਿਆ ਹਾਲੀ, ਜਦੋਂ ਛਿਟਕਾ ਨਹੀਂ ਹੋਏਗੀ ਮੁੜ ਕੇ ਅੰਦਰ ਚੱਲ ਜਾਂਗੇ।
ਹੂੰ।
ਹੂੰ।
ਉਹਦਾ ਚੰਗਾ ਵਾ, ਤੁਸੀਂ ਸਿਰਦਰਦੀ ਤੋਂ ਵਾਹਵਾ ਦੂਰ ਰਹਿੰਦੇ ਜੇ।
ਮੈਂ ਆਹੋ, ਤਾਂ ਹੀ ਕਰਕੇ ਕਿ ਮੈਂ ਚਲੋ ਆਪਣਾ ਵੱਖਰਾ ਇੱਥੇ ਮੰਜਾ ਡਾਹ ਕੇ ਬੈਠੇ ਰਹੀਦਾ।
ਆਹੋ। ਹੂੰ।
ਹਾਂ।
ਸੁਮਨ ਸਾਹਿਬ ਕਿੱਥੇ ਆ?
ਸ਼ੁਭ ਦੀਦੀ ਸੌਂ ਗਿਆ ਸੀ ਤੇ ਉਹ ਮੈਂ ਮੰਮੀ ਲਾਗੇ ਪਾ ਆਈ ਰਜਾਈ 'ਚ।
ਅੱਛਾ, ਤੇ ਅੱਜ ਕੀ ਬਣਾਉਣਾ ਰਾਤ ਨੂੰ?
ਵੇਖ ਲਓ ਜੋ ਬਣਾਉਣਾ, ਅੱਗੇ ਕਿਹੜੇ ਮੇਰੀ ਪਸੰਦ ਦਾ ਬਣਦਾ।
ਕਿਉਂ, ਤੇਰੀ ਪਸੰਦ ਤੋਂ ਬਾਹਰ ਹੋਈਦਾ ਵਾ?
ਤੇ ਹੋਰ ਜੋ ਬਣੇ ਖਾ ਲਈਦਾ।
ਅੱਛਾ, ਤਾਂ ਅੱਜ ਤੂੰ ਆਪਣੀ ਪਸੰਦ ਦਾ ਦੱਸਦੇ ਭੈਣਾ, ਤੂੰ ਨਾਰਾਜ਼ ਹੀ ਰਹਿੰਦੀ ਆ ਏਦਾਂ ਹੀ। ਜਦੋਂ ਮੈਂ ਪੁੱਛਾਂ ਉਦੋਂ ਤੂੰ ਮੂੰਹ ਬਣਾ ਕੇ ਗੱਲ ਕਰਨੀ ਆ। ਮੈਂ ਪੁੱਛਦੀ ਰਹਿੰਦੀ ਆ, ਤੂੰ ਵੱਖਰੀ ਵੱਖਰੀ ਰਹਿੰਦੀ, ਰੁੱਖੀ ਰੁੱਖੀ।
ਨਹੀਂ ਦੀਦੀ, ਮੈਂ ਤੁਹਾਨੂੰ ਹੀ ਲੱਗਦਾ, ਮੈਂ ਰੁੱਖੀ ਰੁੱਖੀ ਕਿਹੜੀ ਗੱਲੋਂ ਹੋਣਾ।
ਕਹਿ ਤਾਂ ਦਿੱਤਾ ਵੀ ਆਪਣੀ ਪਸੰਦ ਦਾ ਬਣਾ ਲਾ, ਮੈਂ ਹੁਣ ਇਕੱਲੀ ਨੇ ਖਾਣਾ, ਮੈਂ ਆਪਣੀ ਪਸੰਦ ਦਾ ਬਣਾ ਲਾਂ।
ਆਹੋ, ਤੇ ਜੋ ਬਣਿਆ ਫਿਰ ਖਾ ਹੀ ਲੈਣਾ, ਜੇ ਮੈਂ ਕਿਹਾ ਕਿਹੜਾ ਬਹਾਨਾ ਉਹ।
ਤੇ ਦਾਦਾ ਤੇ ਦੱਸ ਦੋ, ਗਾਜਰਾਂ ਖਾਣੀਆਂ, ਗੋਭੀ ਖਾਣੀ, ਕੋਈ ਦਾਲ ਖਾਣੀ, ਕੀ ਖਾਣਾ, ਮੈਂ ਉਹ ਬਣਾ ਲੈਣੀ।
ਜੋ ਦਿਲ ਕਰਦਾ ਬਣਾ ਲਓ, ਕੋਈ ਨਹੀਂ।
ਤੇ ਮੇਰਾ ਤਾਂ ਦਿਲ ਕਰਦਾ ਸਾੜੀਆਂ ਬਣਾਉਣਾ, ਜਿਹਦਾ ਜੀ ਕਰੂ ਉਹ ਖਾ ਲੇਗਾ।
ਚਲ ਬਣਾ ਲਓ ਫਿਰ, ਬਣਾਉਣੀ ਨਾ ਪਊ ਰੋਜ਼, ਸਗੋਂ ਉਹੀ ਗਰਮ ਕਰਕੇ ਖਾਈ ਜਾਵਾਂਗੇ।
ਤੇ ਖਾਈ ਜਾਓਗੇ ਆਹੋ।
ਆਹੋ।
ਨਹੀਂ ਫਿਰ ਠੀਕ ਆ, ਤੂੰ ਵੀ ਕਿਤੇ ਜਾ ਕੇ ਬਾਹਰ ਵੇਖ ਲਾ ਵੀ ਕੀ ਜੋ ਬਣਾਉਣਾ ਉਹ ਬਣਾ ਲਾ।
ਬਾਹਰ ਮੈਂ ਕੀ ਵੇਖਣਾ ਵਾ, ਹੋ ਹੀ ਗਿਆ ਸਭ ਕੁਝ, ਸਬਜ਼ੀ ਬਣਾਉਣੀ ਉਹ ਤੁਸੀਂ ਬਣਾ ਲੈਣੀ ਹੈ।
ਅੱਛਾ, ਤੂੰ ਨੀ ਬਣਾਉਣੀ? ਅੱਜ ਤੂੰ ਬਣਾ ਕੇ ਖਵਾਲ ਦੀ ਮੈਨੂੰ ਵੀ।
ਮੈਂ ਬਣਾ ਲੂੰਗੀ ਜੇ ਮੈਂ ਬਣਾਉਣੀ ਤੇ।
ਅੱਛਾ, ਬਣਾਉਣੀ ਹੋਊ ਤੇ 4 ਤੇ ਵੱਜ ਗਏ ਫਿਰ।
ਹੂੰ। ਕੋਈ ਨਹੀਂ, ਬਣਾ ਲੈਂਦੇ, ਬੜਾ ਟਾਈਮ ਪਿਆ ਅਜੇ ਤਾਂ 4 ਹੀ ਵੱਜੇ ਆ, ਕਿਹੜੀਆਂ ਹੁਣੇ ਖਾ ਲੈਣੀਆਂ।
ਅੱਛਾ। ਤੇ ਸੋਨੂੰ ਨੂੰ ਕੀ ਹੋਇਆ ਵਾ, ਤੂੰ ਆਖਿਆ ਕੁਛ?
ਨਾ, ਮੈਂ ਕੀ ਕਹਿਣਾ ਇਹਨਾਂ ਨੂੰ।
ਬੜਾ ਮੂੰਹ ਬਣਾਇਆ ਉਹਨੇ ਵਿਚਾਰੇ ਨੇ। ਮੈਂ ਪੁੱਛਿਆ ਉਹਨੂੰ ਕਿੰਨੀ ਵਾਰ ਤੇ ਗਾੜੀ, ਨਹੀਂ ਭਾਬੀ ਕੋਹ ਨਹੀਂ, ਨਹੀਂ ਭਾਬੀ ਕੋਹ ਨਹੀਂ।
ਓਦਾਂ ਹੀ ਉਹਨਾਂ ਦਾ ਮੂੰਹ ਬਣਿਆ ਹੀ ਰਹਿੰਦਾ ਵਾ।
ਕਿਉਂ, ਭੁੱਖ ਲੱਗੀ ਉਹਨੂੰ ਮੂੰਹ ਬਣਿਆ ਦਾ?
ਪਤਾ ਨਹੀਂ, ਇਹ ਤਾਂ ਹੁਣ ਉਹਨਾਂ ਨੂੰ ਪਤਾ ਹੋਣਾ।
ਉਹਨਾਂ ਨੂੰ ਪਤਾ ਹੋਣਾ, ਤੈਨੂੰ ਵੀ ਪਤਾ ਹੋਣਾ।
ਮੈਨੂੰ ਕਾਹਦਾ ਪਤਾ ਹੋਣਾ ਵਾ।
ਚਲੋ ਉੱਠ ਫਿਰ ਬਣਾ ਲੈ ਸਬਜ਼ੀ।
ਕੋਈ ਨਹੀਂ ਦੀਦੀ, ਬਣਾ ਲੈਣੀ ਮੈਂ।
ਜਿਹੜੀ ਜੀ ਕਰਦਾ ਉਹ ਬਣਾ ਲਓ, ਮੈਂ ਆਟਾ ਗੁੰਨ ਕੇ ਰੋਟੀਆਂ ਲਾ ਲਾਂਗੀ।
ਕੋਈ ਨਹੀਂ, ਜੇ ਮੈਂ ਸਬਜ਼ੀ ਬਣਾਉਣੀ ਫਿਰ ਮੈਂ ਆਟਾ ਗੁੰਨ ਕੇ ਰੋਟੀਆਂ ਵੀ ਲਾ ਹੀ ਲਊਂਗੀ, ਫਿਰ ਤੁਸੀਂ ਇੰਨੀ ਖੇਚਲ ਕਿਉਂ ਕਰਨੀ?
ਅੱਛਾ, ਫਿਰ ਇਕੱਠਾ ਨਹੀਂ ਕਰਨਾ, ਮਤਲਬ ਵੱਖਰਾ ਵੱਖਰਾ ਕਰਨਾ, ਵੱਖ ਹੋਣ ਵਾਲੀਆਂ ਗੱਲਾਂ ਕਰਨੀਆਂ ਤੂੰ ਹੈਂ।
ਨਹੀਂ ਨਹੀਂ, ਮੈਂ ਕਾਹਤੋਂ ਵੱਖ ਹੋਣ ਦੀਆਂ ਗੱਲਾਂ ਕਰਦੀ ਆ।
ਤੇ ਪਤਾ ਮਾਤਾ ਦਾ ਉਹਨੇ ਕਿੱਦਾਂ ਟੰਗਣਾ ਆ ਦੋਵਾਂ ਨੂੰ, ਵੱਖ ਹੋਣ ਦਾ ਨਾਮ ਨੀ ਲੈਣ ਦੇਣਾ ਉਹਨੇ।
ਮਾਤਾ ਨੂੰ ਸਭ ਕੁਝ ਪਤਾ ਹੀ ਆ, ਉਹਨਾਂ ਨੂੰ ਕਿਹੜਾ ਕਿਸੇ ਗੱਲ ਦੀ ਭੁਲੇਖਾ ਵਾ।
ਅੱਛਾ, ਮਾਤਾ ਨੂੰ ਕੀ ਪਤਾ ਵਾ?
ਸਾਰਾ ਪਤਾ, ਉਹ ਵੀ ਘਰੇ ਹੀ ਰਹਿਣ ਡੇ ਆ।
ਤੇ ਮੈਂ ਕੋ ਬਹੁਤਾ ਖਾਣੀ ਵਿੱਚੋਂ ਵੀ ਮੈਂ ਆਣ ਕੇ ਨਾਲ ਕੰਮ ਕਰਨੀ ਆ ਨਾਲ, ਤੇ ਤੈਨੂੰ ਪਤਾ ਨੀ ਕਿਉਂ ਤੂੰ ਰੁੱਖੀ ਰੁੱਖੀ ਰਹਿੰਦੀ ਆ। ਤੂੰ ਕਿ ਜਿਹੜਾ ਸੱਪ ਕੱਢਣਾ ਇੱਕ ਦਿਨ ਬਹਿ ਕੇ ਕੱਢ ਹੀ ਲੈ।
ਹਾਂ, ਸੱਪ ਨੇ ਜਦੋਂ ਨਿਕਲਣਾ ਉਦੋਂ ਨਿਕਲ ਹੀ ਜਾਣਾ, ਕਿ ਪਹਿਲਾਂ ਕੱਢਣ ਦਾ ਕੀ ਫਾਇਦਾ।
ਨਹੀਂ, ਪਹਿਲਾਂ ਕੱਢਣਾ ਚਾਹੀਦਾ ਨਾ, ਫਿਰ ਪਤਾ ਲੱਗ ਜਾਂਦਾ ਬੰਦੇ ਨੂੰ ਵੀ ਕਿਹੜਾ ਕੱਢਣਾ ਵਾ, ਖੜੱਪਾ ਨਿਕਲਣਾ ਕਿ ਕਿਹੜਾ ਨਿਕਲਣਾ ਵਾ।
ਉਹ ਤਾਂ ਟਾਈਮ ਹੀ ਦੱਸੂਗਾ ਹੁਣ।
ਅੱਛਾ, ਤੂੰ ਵੀ ਰੁੱਖੀਆਂ ਰੁੱਖੀਆਂ ਗੱਲਾਂ ਕਰਦੀ ਆ।
ਨਹੀਂ ਦੀਦੀ, ਓਦਾਂ ਹੀ ਟਾਈਮ ਤੇ ਮੂਡ ਹੀ ਇਦਾਂ ਹੁੰਦਾ ਆ।
ਮੈਂ ਤੇ ਹਿਸਾਬ ਲਾਇਆ ਤੇਰਾ ਰੋਜ਼ ਹੀ ਤਰ੍ਹਾਂ ਰਹਿੰਦਾ ਵਾ।
ਨਹੀਂ ਨਹੀਂ, ਰੋਜ਼ ਨਹੀਂ, ਓਦਾਂ ਹੀ ਹੋ ਜਾਂਦਾ।
ਏਦਾਂ ਤਾਂ ਨਹੀਂ ਹੋ ਜਾਂਦਾ, ਕੋਈ ਨਾ ਕੋਈ ਗੱਲ ਦਿਲ 'ਚ ਹੈ ਹੀ ਆ, ਬੰਦੇ ਨੂੰ ਕੱਢ ਦੇਣੀ ਚਾਹੀਦੀ ਆ ਭੜਾਸ ਬਾਹਰ, ਫਿਰ ਮਨ ਵਿੱਚ ਕੋਈ ਨਾ ਸ਼ਿਕਵਾ ਨਹੀਂ ਰਹਿੰਦਾ।
ਨਹੀਂ ਨਹੀਂ, ਸ਼ਿਕਵਾ ਕਾਹਦਾ ਆ?
ਜਿਹੜੀ ਗੱਲ ਹੈ ਕਰਦੇ ਵੀ ਮੈਨੂੰ ਆਹ ਗੱਲ ਦੀ ਤੰਗੀ ਆ, ਮੈਨੂੰ ਆਹ ਨਹੀਂ ਜੁੜਦਾ, ਜਾਂ ਤੁਸੀਂ ਆਹ ਵੱਧ ਕੇ ਲੈਂਦੇ ਹੋ, ਮੈਨੂੰ ਘੱਟ ਦਿੰਦੇ ਹੋ, ਦੱਸ ਦੇ ਸਾਨੂੰ।
ਨਹੀਂ, ਉਹ ਤੁਹਾਨੂੰ ਦੱਸਣ ਦੀ ਕੀ ਲੋੜ ਹੈ, ਤੁਹਾਨੂੰ ਤੇ ਸਾਰਾ ਪਤਾ ਹੀ ਆ।
ਲਾਉਣੀਆਂ ਤੇ ਦੋ ਟਿੱਕੀਆਂ ਹੀ ਆ, ਕਿੰਨੇ ਕੁ ਜਾਣੇ ਆ ਅਸੀਂ, ਦੋ ਟਿੱਕੀਆਂ ਨਹੀਂ ਪੱਕਦੀਆਂ।
ਹਾਂ, ਕੋਈ ਨਹੀਂ, ਪਕਾ ਲਾਂਗੇ, ਟਿੱਕੀਆਂ ਦੀ ਕਿਹੜੀ ਗੱਲ ਆ।
ਮੈਂ ਤੈਨੂੰ ਨਹੀਂ ਆਂਦੀ ਪਕਾਉਣ ਵਾਲੀ, ਮੈਂ ਤਾਂ ਆਪ ਬਥੇਰਾ ਕੰਮ ਕਰ ਲੈਂਦੀ ਆ। ਮੈਂ ਨੀ, ਤੂੰ ਖੁਸ਼ ਰਿਹਾ ਕਰ ਬਸ, ਸੋਨੂੰ ਨਾਲ ਵੀ ਤੇ ਸਾਡੇ ਨਾਲ ਵੀ।
ਨਹੀਂ, ਖੁਸ਼ ਹੀ ਆ ਮੈਂ, ਓਦਾਂ ਹੀ ਤੁਹਾਨੂੰ ਲੱਗਣ ਡਿਆ ਵੀ ਨਹੀਂ ਖੁਸ਼।
ਨਹੀਂ, ਏਦਾਂ ਤਾਂ ਨਹੀਂ ਲੱਗਦਾ, ਬਦੋ ਬਦੀ ਨਹੀਂ ਲੱਗਦਾ ਹੁੰਦਾ ਮੈਨੂੰ, ਕੁਛ ਵੇਖ ਕੇ ਲੱਗਦਾ ਹੁੰਦਾ ਵੀ ਅੱਜ ਮੂਡ ਆਫ ਹੀ ਆ, ਰੋਜ਼ ਹੀ ਆਫ ਰਹਿੰਦਾ ਵਾ।
ਨਹੀਂ, ਓਦਾਂ ਹੀ ਕਿਸੇ ਟਾਈਮ ਤੇ ਹੋ ਜਾਂਦਾ, ਤੁਹਾਨੂੰ ਕਹਿਣ ਡਈ।
ਹਮ।
ਚਲੋ ਕੋਈ ਨਹੀਂ, ਤੁਸੀਂ ਬਹੋ, ਮੈਂ ਬਣਾ ਲੈਣੀ ਫਿਰ ਸਬਜ਼ੀ ਜੋ ਵੀ ਬਣਾਉਣੀ।
ਪਤਾ ਨੀ ਕੀ ਹਿਸਾਬ ਕਿਤਾਬ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਇਹਦੀ। ਜੇ ਮੈਂ ਇੱਧਰ ਨੂੰ ਕਹਿੰਦੀ ਹਾਂ ਤਾਂ ਇੱਧਰ ਨੂੰ ਜਾਂਦੀ, ਜੇ ਮੈਂ ਇੱਧਰ ਨੂੰ ਕਹਿੰਦੀ ਤਾਂ ਇੱਧਰ ਨੂੰ ਜਾਂਦੀ ਆ। ਹੱਦ ਹੀ ਹੋ ਗਈ ਇਹਦੇ ਵਾਲੀ ਕੁੜੀ ਵਾਲੀ। ਇਹਨੇ ਘਰੇ ਹੁਣ ਸਾਰੇ ਭਾਂਡੇ ਭੁੰਡੇ ਵੱਖਰੇ ਕਰਕੇ ਛੱਡਣੇ ਆ।
ਉਹਦਾ ਤੁਸੀਂ ਵਾਹਵਾ ਸਿਰ ਖਪਾਈ ਤੋਂ ਬਚ ਕੇ ਨਾ ਜਨਾਨੀਆਂ ਦੀ ਤੇ ਇੱਧਰ ਆ ਕੇ ਪੈ ਜਾਂਦੇ ਜੇ।
ਇੱਧਰ ਤਾਂ ਹੀ ਪੈ ਜਾਈਦਾ ਨਾ।
ਆਹੋ।
ਉਹਨੂੰ ਮੈਂ ਤਾਂ ਹੀ ਕਰਕੇ ਮੈਂ ਕਿਹਾ ਜਾਣੀਆਂ ਦਾ ਮੈਂ ਕੁਛ ਕੜਕੋ ਨੂੰ ਕਰਦੀ ਰਹਿੰਦੀ ਜ਼ਿਆਦਾ। ਤੇ ਮੈਂ ਇੱਥੇ ਡੰਗਰਾਂ ਲਾ ਕੇ ਡੰਗਰ ਵੇਖ ਲਈਦੇ ਨਾਲੇ ਆਪਣੇ।
ਹੂੰ। ਆਹੋ।
ਇੱਥੇ ਲੰਮੇ ਪੈ ਰਹੀਦਾ ਆਰਾਮ ਨਾਲ ਆਪਣੇ। ਹਾਂ।
ਤੇ ਪੀੜ ਨਿਕਲੀ ਕਿੱਦਾਂ ਵਾ?
ਪੀੜ ਅੱਗੇ ਵੀ ਹੁੰਦੀ ਰਹੀ ਹੈ।
ਹੂੰ।
ਤਾਂ ਕਰਕੇ ਤਾਂ ਅੱਜ ਬਦੋਂ ਦਾ ਪੱਠੇ ਰੋਂਦੇ ਯਕਦਮ ਪੀੜ ਪੈ ਗਈ ਹੈ।
ਅੱਛਾ।
ਉਦੋਂ ਠਾਂ ਹੋਇਆ ਮੈਂ ਤਾਂ ਯਕਦਮ ਮੁੜ ਕੇ ਤਾਂ ਨਾ ਹੋਇਆ ਜਾਏ ਨਾ, ਇਹਦੇ ਕਰਕੇ ਪੀੜ ਹੋਣ ਲੱਗ ਪਈ ਮੁੜ ਕੇ ਫਿਰ।
ਹੂੰ। ਹਾਂ।
ਹੂੰ।
ਤੇ ਚਲੋ ਫਿਰ ਦਵਾਈ ਲੈ ਆਉਨੇ ਆ।
ਮੈਂ ਆਪੇ ਹੋ ਜਾਂਦਾ, ਫਰਕ ਪੈ ਜਾਂਦਾ ਹੁੰਦਾ, ਅੱਗੇ ਵੀ ਹੋਈ ਹੈ ਨਾ ਤੇ ਫਰਕ ਪੈ ਜਾਂਦਾ, ਕੋਈ ਗੱਲ ਨਹੀਂ, ਪੈ ਜਾਂਦਾ।
ਆਪੇ ਕਿੱਦਾਂ ਫਰਕ ਪੈ ਜਾਣਾ ਵਾ? ਲੈ, ਫੇਰ ਉਹੀ ਗੱਲ, ਪੈ ਜਾਂਦਾ।
ਨਹੀਂ, ਕੋਈ ਗੱਲ ਨਹੀਂ।
ਆਪੇ ਨਹੀਂ ਫਰਕ ਪੈਂਦਾ ਹੁੰਦਾ, ਚਲੋ ਵਿਖਾ ਲਈ, ਇਹਨਾਂ ਨੂੰ ਠੰਡ ਹੈਗੀ ਆ।
ਨਹੀਂ, ਕੋਈ ਗੱਲ ਨਹੀਂ, ਫਰਕ ਪੈ ਜਾਣਾ ਆਪੇ, ਕੋਈ ਗੱਲ ਨਹੀਂ, ਇੰਨਾ ਹੁੰਦੀ ਰਹਿੰਦੀ ਹੈ ਕਿ।
ਇੰਨੀ ਲਾਪਰਵਾਹੀ ਨਹੀਂ ਕਰੀਦੀ ਹੁੰਦੀ ਠੰਡ 'ਚ, ਕੀ ਪਤਾ ਹੁੰਦਾ ਕਿ ਮੁੜ ਕੇ ਜ਼ਿਆਦਾ ਨੁਕਸ ਵਧੂਗਾ।
ਹਾਂ। ਉਹ ਨਹੀਂ, ਉਹ ਤਾਂ ਗੱਲ ਠੀਕ ਹੈ ਤੇਰੀ, ਨੁਕਸ ਤਾਂ ਨਹੀਂ ਵੱਧਦਾ। ਉਦੋਂ ਇਹ ਬਦੋ ਬਦੀ ਇੱਥੋਂ ਨਾ ਚੂੜਿਆਂ ਲਾਗੋਂ ਇੱਥੋਂ ਜਾਂ ਹੱਡੀ ਲਾਗੋਂ ਰੀੜ੍ਹ ਦੀ ਉੱਥੋਂ ਨਿਕਲਦੀ ਬਦੋ ਬਦੀ।
ਆਹੋ, ਚਲੋ ਉਹਨੂੰ ਵਿਖਾਉਨੇ ਆ ਵੀ ਕੀ ਪਤਾ ਉਹ ਮਣਕਾ ਮੁਣਕਾ ਨਾ ਹਿੱਲ ਗਿਆ ਏ।
ਹਾਂ। ਉਹੀ ਹੈ ਕਿ ਉਹੀ ਪ੍ਰੋਬਲਮ ਜ਼ਿਆਦਾ ਹੈ।
ਹੂੰ।
ਉਹ ਬਸ ਉਹ ਰੀੜ੍ਹ ਦੀ ਹੱਡੀ ਨਾਲ ਮਣਕੇ ਦਾ ਥੋੜ੍ਹਾ ਜਿਹਾ ਗੈਪ ਜਿਹਾ ਪਿਆ ਆ, ਉਹ ਗੈਪ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਆਈ।
ਹੂੰ। ਚੈੱਕ ਕਰਾਇਆ ਵਾ?
ਆਹੋ।
ਤੁਸੀਂ ਮੈਨੂੰ ਦੱਸਿਆ ਹੀ ਨਹੀਂ ਕਦੇ।
ਐਕਸਰਾ ਕਰਾਇਆ ਕਿ
ਤੁਸੀਂ ਦੱਸਿਆ ਹੀ ਨਹੀਂ ਕਦੇ।
ਹਾਂ, ਤਾਂ ਮੈਂ ਕੀ ਦੱਸਣਾ, ਚੱਲ ਕੋਈ ਗੱਲ, ਮਾੜਾ ਮੋਟਾ ਚੱਲਦਾ ਰਹਿੰਦਾ ਕੰਮ ਏਦਾਂ ਹੀ। ਹਾਂ, ਇਹ ਪੀੜ ਪਾੜੀ ਆ, ਵਿੱਚੋਂ ਪੈ ਜਾਂਦੀ, ਵਿੱਚੋਂ ਹਟ ਜਾਂਦੀ। ਕਈ ਵਾਰ 3-3 ਮਹੀਨੇ ਨਹੀਂ ਹੁੰਦੀ।
ਚਲ ਆ ਜਾਓ ਫਿਰ, ਓਨੀ ਤਾਂ ਕਰਾ ਕੇ ਲਿਆਉਂਦੇ ਆ, ਟੀਕਾ ਲਵਾ ਕੇ ਲਿਆਉਂਦੇ ਆ।
ਮੈਂ ਤਾਂ ਰਹਿਣ ਦੇਣਾ।
ਨਹੀਂ, ਚੱਲੀਏ, ਆ ਜਾਓ, ਆ ਜਾਓ, ਆ ਜਾਓ।
ਜ਼ਰੂਰ ਜਾਣਾ? ਮੈਂ ਤਾਂ ਕਿ ਛੱਡੀ ਮੈਂ।
ਨਹੀਂ।
ਹਾਂ।
ਲਵਾ ਲਿਆਉਂਦੇ ਆ ਟੀਕਾ ਕਿ ਆਪਣਾ ਕੀ ਜਾਣ ਡਿਆ, ਲਾਗੇ ਤੇ ਹੈ ਵਾ।
ਚਲੋ ਫਿਰ ਵੇਖ ਲਓ, ਹੈਨਾ।
ਚੱਲ, ਪੈਸਾ ਹੈਗਾ ਕੋਲ ਕੋਈ?
ਮੈਂ ਪੈਸਾ ਲੈ ਲਿਆ ਜੀ।
ਹਾਂ, ਤੇ ਮੈਂ ਭਾਬੀ ਕੋਲ ਫੜ ਲੈਣਾ ਫਿਰ।
ਭਾਬੀ ਕੋਲ ਫੜੋ, ਭਾਬੀ ਕੋਲ ਨੇ।
ਆ ਫਿਰ ਚੱਲਦੇ ਆ।
ਹਾਂ।
ਭਾਬੀ, ਪੈਸੇ ਦਿਓ ਥੋੜੇ ਜਿਹੇ।
ਹਾਂਜੀ। ਕੀ ਕਰਨੇ ਆ?
ਉਹ ਵੀਰ ਨੂੰ ਦਵਾਈ ਲਿਆ ਕੇ ਦੇਣੀ ਹੈ।
ਕੀ ਗੱਲ ਹੋਈ ਵੀਰ ਨੂੰ?
ਲੱਕ ਪੀੜ ਹੋਣ ਡਈ ਹੈ।
ਠੰਡ ਲੱਗ ਗਈ ਹੋਣੀ, ਸਾਡੇ ਤੇ ਰਿਹਾ ਜਾਂਦਾ ਪੈਲੀ ਤੇ। ਮੈਂ ਤਾਂ ਮੈਂ ਤਾਂ ਆਪ ਨਹਾ ਲਿਆ ਤੇ ਮੈਨੂੰ ਠੰਡ ਲੱਗਣ ਡਈ ਆ।
ਆਹੋ, ਠੰਡ ਹੀ ਲੱਗ ਗਈ ਹੋਣੀ ਹੈ, ਕੀ ਪਤਾ ਵਾ।
ਤੇ ਕਿੰਨੇ ਪੈਸੇ ਚਾਹੀਦੇ ਆ?
ਦੇ ਦਿਓ ਜਿੰਨੇ ਦੇਣੇ ਆ, 500-600 ਦੇ ਦਿਓ। ਕੀ ਪਤਾ ਉੱਥੇ ਕਿੰਨੇ ਲੱਗਣੇ ਆ।
ਅੱਛਾ। ਅੱਛਾ। ਚੱਲ ਦਿੰਦੀ ਹਾਂ।
ਵੇਖ, ਹੱਦ ਹੋ ਗਈ ਹੈ, ਪੈਸੇ ਵੀ ਮੰਗ ਮੰਗ ਕੇ ਲੈਣ ਡੇ। ਉਦੋਂ ਤੇ ਕਹਿੰਦੇ ਸਭ ਕੁਝ ਮਾਤਾ ਕੋਲ ਆ, ਹੁਣ ਕਿੱਥੋਂ ਨਿਕਲਣ ਡੇ ਦੱਸ? ਇਹਨਾਂ ਕੁੱਟੇ ਆ, ਇਹ ਮੇਰਾ ਬੰਦਾ ਹੀ ਹੈ ਜਿਹਨੂੰ ਲੱਗਦੀ ਨਹੀਂ ਹੈ। 500 ਦੇ ਦੋ। ਹਾਂ, ਉਦਾਂ ਕਹੋ ਵੀ ਵੱਧ ਦੇ ਦੋ, ਕਿਤੇ ਵੱਧ ਲੋੜ ਪੈ ਜਾਂਦੀ ਹੈ। ਲਓ ਹਾਂ, ਮੰਗ ਮੰਗ ਕੇ ਤੁਹਾਨੂੰ ਅਜੇ ਪਤਾ ਲੱਗੂਗਾ ਜੇ ਲੱਗਾ ਨਹੀਂ ਹੈ।
ਚੱਲੀਏ ਵੀਰ ਫਿਰ।
ਚਲੋ ਫਿਰ। ਚਲੋ ਹੋ ਰਿਹਾ ਫਿਰ, ਮੈਂ ਤਾਂ ਜਾਣਾ ਨਹੀਂ, ਜ਼ਿਆਦਾ ਖੰਡਿਆ ਮੈਂ ਚਲ ਲੈ।
ਨਹੀਂ, ਜਾਣਾ ਕਿਉਂ ਨਹੀਂ ਹੈ? ਅਣਗਹਿਲੀ ਨਹੀਂ ਕਰੀਦੀ ਹੁੰਦੀ।
ਤੇ ਮੈਂ ਚਲ ਆਪੇ ਕਈ ਵਾਰ ਆਪੇ ਫਰਕ ਪੈ ਜਾਂਦਾ ਬਦੋ ਬਦੀ ਨਾ। ਇਹਦੇ ਨਾਲ ਫਰਕ ਹੋ ਜਾਂਦਾ, ਕਈ ਵਾਰ ਕੰਮ ਸ਼ਾਮ ਹੋ ਜਾਂਦਾ, ਪੈਰ ਪੂਰ ਨਾਲ ਹੱਡੀ ਕਹਿ ਜਾਂਦੀ ਬਦੋ।
ਆਹੋ।
ਹਾਂ।